ਹਾਂਜੀ, ਤਾਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਤੋਂ ਸੌਰੀ ਮੰਗਦੀ ਆ ਕਿਉਂਕਿ ਬਹੁਤ ਜ਼ਿਆਦਾ ਡਿਲੇ ਹੋ ਜਾਂਦੀ ਹੈ ਵੀਡੀਓ। ਅੱਜ ਕੱਲ੍ਹ ਹਫਤਾ ਹਫਤਾ, 10-10 ਡੇਜ਼ ਲੇਟ ਹੋ ਜਾਂਦੀ ਹੈ। ਐਕਚੁਅਲ 'ਚ ਮੇਰੇ ਐਗਜ਼ਾਮਸ ਚੱਲ ਰਹੇ ਨੇ ਤੇ ਪਹਿਲਾਂ ਮੈਂ ਬਹੁਤ ਬਿਮਾਰ ਵੀ ਹੋ ਗਈ ਸੀ, ਤੇ ਜਿਸ ਕਰਕੇ ਵੀਡੀਓ ਨਹੀਂ ਆ ਰਹੀ। ਪਲੀਜ਼ ਕੋਆਪਰੇਟ ਕਰੋ ਥੋੜਾ ਜਿਹਾ। ਹੁਣ 10 ਡੇਜ਼ ਤਾਂ ਮੈਕਸਿਮਮ ਲਈ ਲੱਗ ਹੀ ਜਾ ਰਹੇ ਨੇ, ਤਾਂ ਇੱਕ ਵਾਰੀ ਐਗਜ਼ਾਮ ਖਤਮ ਹੋ ਜਾਣ, ਫਿਰ ਆਪਾਂ ਰੈਗੂਲਰਲੀ ਵੀਡੀਓ ਪਾਇਆ ਕਰਾਂਗੇ। ਤਾਂ ਹਾਂਜੀ, ਅੱਜ ਦਾ ਆਪਣਾ ਇੰਪੋਰਟੈਂਟ ਟੌਪਿਕ ਹੈ ਸੋਹਣਾ। ਸੋਹਣਾ ਕੀ ਹੁੰਦਾ ਹੈ? ਸੋਹਣਾ, ਬਿਊਟੀਫੁਲ। ਹੁਣ ਇਹ ਬਿਊਟੀਫੁਲ, ਇੱਕ ਬਿਊਟੀਫੁਲ ਤਾਂ ਆ ਗਿਆ ਚਿਹਰੇ ਤੋਂ ਬਿਊਟੀਫੁਲ, ਪਰ ਕੀ ਤੁਸੀਂ ਦੱਸੋ, ਜਿਹੜਾ ਬੰਦਾ ਚਿਹਰੇ ਤੋਂ ਸੋਹਣਾ ਹੈ, ਬਿਊਟੀਫੁਲ ਹੈ, ਉਹ ਮਨ ਚੋਂ ਵੀ ਸੋਹਣਾ, ਉਹ ਵਧੀਆ ਬੰਦਾ? ਪਰਖ ਸਕਦੇ ਹੋ ਚਿਹਰੇ? ਨਹੀਂ ਪਰਖ ਸਕਦੇ ਅਸੀਂ। ਸੋਹਣਾ ਬੰਦਾ ਉਹ ਹੁੰਦਾ ਹੈ ਜੋ ਕਿ, ਹੁਣ ਸੋਹਣੇ ਤਾਂ ਸਾਰੇ ਹੀ ਨੇ, ਮੈਂ ਵੀ ਸੋਹਣੀ ਹਾਂ, ਤੁਸੀਂ ਵੀ ਸੋਹਣੇ ਹੋ, ਸਾਰੇ ਹੀ ਸੋਹਣੇ ਨੇ। ਤਾਂ ਹੁਣ ਸੋਹਣੇ ਤਾਂ ਸਾਰੇ ਹੀ ਦਿਖਦੇ ਨੇ, ਪਰ ਐਕਚੁਅਲ 'ਚ ਉਹ ਬੰਦਾ ਸੋਹਣਾ ਹੁੰਦਾ ਜਿਸਦਾ ਮਨ ਅੰਦਰੋਂ ਸੋਹਣਾ ਹੋਵੇ। ਸੋਹਣਾ ਮਨ ਅੰਦਰੋਂ ਸੋਹਣਾ ਕੀ ਕਲੀਅਰ ਹੋਵੇ, ਝੂਠ ਨਾ ਬੋਲਦਾ ਹੋਵੇ, ਕੋਈ ਚੀਟਿੰਗ ਨਾ ਕਰਦਾ ਹੋਵੇ, ਕੋਈ ਪਾਪ ਨਾ ਕਰਦਾ ਹੋਵੇ, ਚੋਰੀ ਨਾ ਕਰਦਾ ਹੋਵੇ। ਇਹ ਬੰਦਾ ਹੁੰਦਾ ਸੋਹਣਾ, ਜੋ ਕਿ ਚਿਹਰੇ ਵਾਲੇ ਸੋਹਣੇ ਨਾਲ ਕੋਈ ਫਰਕ ਨਹੀਂ ਪੈਂਦਾ। ਮਨ ਸੋਹਣਾ ਹੋਣਾ ਚਾਹੀਦਾ, ਨਾ ਕਿ ਚਿਹਰਾ। ਹੁਣ ਇਹ ਤਾਂ ਗੱਲ ਹੋ ਗਈ ਆਪਣਾ ਮਨ ਅੰਦਰੋਂ ਸੋਹਣਾ ਹੋਣ ਦੀ। ਤਾਂ ਹੁਣ ਇਹਨੂੰ ਕਿਵੇਂ ਆਪਾਂ, ਜੇ ਨਹੀਂ ਹੈਗਾ ਨਾ ਸੋਹਣਾ, ਇਸ ਤਰੀਕੇ ਨਾਲ ਬਣਾਓ। ਜੇ ਮੰਨ ਲਓ ਕਿਸੇ ਨੂੰ ਹੈਲਪ ਦੀ ਨੀਡ ਹੈ, ਹੁਣ ਕੋਈ ਖੜਾ ਹੈ, ਆਪਾਂ ਤਾਂ ਬਾਈਕ ਤੇ ਜਾ ਰਹੇ ਹਾਂ, ਐਕਟਿਵਾ, ਕਾਰ ਤੇ ਜਾ ਰਹੇ ਹਾਂ, ਕੋਈ ਖੜਾ ਹੈ ਵਿਚਾਰਾ ਬੁੜਾ ਜਿਹਾ ਜਾਂ ਕੋਈ ਵੀ। ਹਾਂ, ਇਹ ਚੀਜ਼ ਤੇ ਧਿਆਨ ਰੱਖਿਓ ਕਿ ਜ਼ਰੂਰੀ ਨਹੀਂ ਹੈ ਕਿ ਹਰ ਬੰਦੇ ਨੂੰ ਪ੍ਰੋਬਲਮ ਹੀ ਹੋਵੇ, ਉਹਨੂੰ ਨੀਡ ਹੋਵੇ। ਕਈ ਅੱਜ ਕੱਲ੍ਹ ਬਹੁਤ ਸਾਰੇ ਫਰਾਡ ਨੇ, ਉਹ ਆ ਗਏ ਗੰਦੇ ਮਨ ਵਾਲੇ ਲੋਕ। ਬਹੁਤ ਫਰਾਡ ਨੇ ਅੱਜ ਕੱਲ੍ਹ। ਲੋਕ ਕੀ ਕਰਨਗੇ, ਬੁੜੇ ਜਿਹੇ ਬਣ ਕੇ ਖੜ ਜਾਣਗੇ, ਜੋ ਬੰਦਾ ਗੱਡੀ 'ਚ ਬਿਠਾਉਂਦਾ ਹੈ, ਜਦੀ ਲੁੱਟ ਕੇ ਲੈ ਜਾਂਦੇ। ਇਸ ਚੀਜ਼ ਦਾ ਥੋੜਾ ਜਿਹਾ ਧਿਆਨ ਰੱਖੋ। ਹੁਣ ਦੇਖੋ, ਕੋਈ ਪੇਪਰ 'ਚ ਹੈਲਪ ਮੰਗ ਰਿਹਾ, ਤਾਂ ਹੁਣ ਇੱਥੇ ਹੈਲਪ ਨਹੀਂ ਕਰਨੀ ਆਪਾਂ, ਇੱਥੇ ਹੈਲਪ ਨਹੀਂ ਕਰਨੀ। ਇੱਥੇ ਭਾਵੇਂ ਆਪਣੇ ਮਨ ਨੂੰ ਗੰਦਾ ਹੀ ਬਣਾ ਲਓ, ਕਿਉਂਕਿ ਜੇ ਕੋਈ ਗਲਤ ਕੰਮ ਲਈ ਹੈਲਪ ਮੰਗ ਰਿਹਾ, ਉਦੋਂ ਨਹੀਂ ਕਰਨੀ। ਹਾਂ, ਜੇ ਕਿਸੇ ਨੂੰ ਨੀਡ ਹੈ, ਮੈਡੀਸਨਸ ਚਾਹੀਦੀਆਂ ਨੇ, ਜਾਓ ਮੈਡੀਸਨਸ ਪਰਚੇਸ ਕਰੋ, ਉਹਨੂੰ ਦਿਓ। ਪੈਸਿਆਂ ਦੀ ਲੋੜ ਹੈ, ਦੇ ਦਿਓ। ਬਾਅਦ ਵਿੱਚ ਅਗਲੇ ਨੇ ਤੁਹਾਨੂੰ ਸਭ ਕੁਝ ਵਾਪਸ ਕਰ ਹੀ ਦੇਣਾ। ਠੀਕ ਹੈ, ਹੈਲਪ ਸਭ ਦੀ ਕਰੋ, ਪਰ ਉਹਨੂੰ ਪਰਖ ਕੇ ਥੋੜਾ ਜਿਹਾ। ਹੁਣ ਕਈ ਲੋਕ ਫਰਾਡ ਵੀ ਹੁੰਦੇ ਨੇ, ਉਹਨਾਂ ਦੀ ਹੈਲਪ ਨਾ ਕਰੋ। ਹੁਣ ਜੇ ਕੋਈ ਪੇਪਰ 'ਚ ਕਹਿ ਰਿਹਾ ਤੁਹਾਨੂੰ, ਮੈਨੂੰ ਦਿਖਾ ਦੇ, ਮੈਨੂੰ ਦਿਖਾ ਦੇ, ਜਾਂ ਕੋਈ ਵੀ ਕੰਮ ਹੈ ਜਿਹਦੇ ਵਿੱਚ ਕਿ ਆਪਾਂ ਦਿਖਾਉਣਾ ਨਹੀਂ ਇੱਕ ਦੂਸਰੇ ਨੂੰ, ਤਾਂ ਉਹਦੇ ਵਿੱਚ ਹੀ ਤੁਸੀਂ ਹੈਲਪ ਕਰ ਰਹੇ ਹੋ, ਤਾਂ it means ਤੁਸੀਂ ਵੀ ਗੰਦੇ ਹੋ, ਸਮਝੇ? ਤਾਂ ਇਸ ਲਈ ਮਨ ਅੰਦਰੋਂ ਤਿੰਨ ਚਾਰ ਤਰੀਕਿਆਂ ਨਾਲ ਰੱਖੋ, ਸਾਫ਼ ਰੱਖੋ ਆਪਣੇ ਮਨ ਨੂੰ। Thank you.